ਕਿਸਾਨ ਮੇਲੇ ਤੇ ਜਿਹੜੇ ਬੀ ਕੀਪਰਸ ਨੇ, ਮਧੂਮੱਖੀ ਪਾਲਕ, ਆਪਣਾ ਇੱਕ ਉਹ ਵੀ ਵੱਖਰਾ ਸਟਾਲ ਵੀ ਲਾਉਂਦੇ ਨੇ ਤੇ ਇੱਕ ਵੱਖਰਾ ਸਥਾਨ ਵੀ ਰੱਖਦੇ ਨੇ, ਕਿਉਂਕਿ ਖੇਤੀ ਦੇ ਨਾਲ ਨਾਲ ਜਿਹੜੇ ਸਹਾਇਕ ਕਿੱਤੇ ਨੇ, ਮੱਛੀ ਪਾਲਣ ਹੋ ਗਿਆ, ਮਧੂਮੱਖੀ ਪਾਲਣ ਹੋ ਗਿਆ, ਪੋਲਟਰੀ ਦਾ ਹੋ ਗਿਆ, ਇਹ ਖੇਤੀਬਾੜੀ ਨੂੰ ਖਾਸ ਕਰਕੇ ਕਿਸਾਨਾਂ ਨੂੰ ਬਹੁਤ ਇਹ ਉਹਨਾਂ ਦੀ ਆਮਦਨ ਨੂੰ ਉੱਪਰ ਲੈ ਕੇ ਜਾਂਦੇ ਆ, ਪਰ ਸਮੱਸਿਆਵਾਂ ਵੀ ਬਹੁਤ ਨੇ। ਆਫ ਕੈਮਰਾ ਭਰਾਵਾਂ ਨਾਲ ਗੱਲ ਹੋ ਰਹੀ ਸੀ, ਮਧੂਮੱਖੀ ਪਾਲਕ ਸਾਡੇ ਨਾਲ ਨੇ ਗੁਰਪਾਲ ਸਿੰਘ ਜੀ, ਵੈਸੇ ਮਾਝੇ ਤੋਂ ਬਿਲੋਂਗ ਕਰਦੇ ਨੇ। ਗੁਰਪਾਲ ਜੀ, ਕੀ ਹਾਲ ਨੇ?
ਬਹੁਤ ਵਧੀਆ ਜੀ।
ਮੈਂ ਵੇਖ ਰਿਹਾ ਸੀ ਕਿਸਾਨ ਮੇਲੇ ਆਉਂਦੇ ਨੇ, ਹਰ ਤਰ੍ਹਾਂ ਦੀਆਂ ਸਟਾਲਾਂ ਲੱਗਦੀਆਂ ਨੇ, ਮਧੂਮੱਖੀ ਪਾਲਕ ਵੀ ਆਪਣੀ ਜਿੰਨੀ ਵੱਧ ਤੋਂ ਵੱਧ ਪਹੁੰਚ ਹੁੰਦੀ ਆ ਆਪਣੀ, ਤੁਸੀਂ ਇਹ ਐਸੋਸੀਏਸ਼ਨ ਦੀ ਸਾਂਝੀ ਸਟਾਲ ਆ, ਪਰਸਨਲ ਵੀ ਲੱਗਦੀਆਂ ਨੇ। ਪਹਿਲਾਂ ਇਹ ਦੱਸੋ, ਸ਼ਹਿਦ ਦਾ ਮੌਜੂਦਾ ਕੀ ਚੱਲ ਰਿਹਾ ਦ੍ਰਿਸ਼, ਮਾਰਕੀਟ ਕਿੱਥੇ ਜੇ ਖੜੀ ਆ?
ਮਾਰਕੀਟ ਅਜੇ ਇਸ ਟਾਈਮ ਤਾਂ ਜੇ ਅਸੀਂ ਗੱਲ ਕਰੀਏ ਤੇ ਐਕਸਪੋਰਟ ਲੈਵਲ ਤੇ ਬਹੁਤ ਰੁਕੀ ਹੋਈ ਆ, ਜਿਹਦੇ ਕਿ ਅਜੇ ਕੋਈ ਉਹ ਕਹਿੰਦੇ ਸਾਡੇ ਕੋਲ ਆਰਡਰ ਹੈ ਨਹੀਂ ਆ, ਤੇ ਉਹ ਥੋੜ੍ਹੇ ਦਿਨਾਂ 'ਚ ਖੁੱਲ੍ਹਣ ਦੀ ਉਹਦੀ ਉਮੀਦ ਹੈਗੀ ਆ। ਤੇ ਅੱਗੇ ਥੋੜ੍ਹਾ ਜਿਹਾ ਜਿਸ ਤਰ੍ਹਾਂ ਕਾਫੀ ਮੰਦੀ ਦਾ ਸਾਹਮਣਾ ਹੀ ਕਰਨਾ ਪੈ ਰਿਹਾ, ਪਰ ਉਹਦੇ ਵਿੱਚ ਬੀ ਕੀਪਰ ਇਸ ਟਾਈਮ ਜਿਹੜੀ ਲੇਟ ਖੁੱਲ੍ਹਣ ਦਾ ਜਿਹੜਾ ਹੈਗਾ ਵਾ, ਉਹਦੇ ਨਾਲ ਬੀ ਕੀਪਰ ਬਹੁਤ ਪਰੇਸ਼ਾਨ ਹੈਗਾ।
ਜਿਵੇਂ ਤੁਸੀਂ PAU ਆਉਂਦੇ ਹੋ, ਸਮੇਂ-ਸਮੇਂ ਤੇ ਮੀਟਿੰਗਾਂ ਹੁੰਦੀਆਂ ਰਹਿੰਦੀਆਂ, ਸਮੱਸਿਆਵਾਂ ਯੂਨੀਵਰਸਿਟੀ ਅੱਗੇ ਰੱਖਦੇ ਹੋ, ਸਰਕਾਰ ਅੱਗੇ ਰੱਖਦੇ ਹੋ?
ਬਿਲਕੁਲ ਜੀ, ਆਪਣਾ ਸਮੱਸਿਆਵਾਂ ਅਸੀਂ ਰੱਖਦੇ ਹਾਂ, ਪੇਸ਼ ਕਰਦੇ ਹਾਂ ਜਿੱਦਾਂ, ਪਰ ਉਹਦੇ ਵਿੱਚ ਕੀ ਆ, ਜਿਸ ਤਰ੍ਹਾਂ ਤੁਹਾਨੂੰ ਅਡਲਟਰੇਸ਼ਨ ਦਾ ਤੁਹਾਨੂੰ ਪਤਾ ਕਾਰਪੋਰੇਟ ਘਰਾਣਿਆਂ ਦਾ ਇਸ ਟਾਈਮ ਕਿੰਨਾ ਕੁ ਕਾਬਜ ਹੋਏ ਪਏ ਨੇ ਉਹ ਆਪਣੇ 'ਤੇ। ਉਹਦੇ ਵਿੱਚ ਸਾਨੂੰ ਜਿੱਦਾਂ ਯੂਨੀਵਰਸਿਟੀ ਨੂੰ ਜੋ ਵੀ ਅਸੀਂ ਕਹਿੰਦੇ ਹਾਂ, ਉਹ ਸਾਨੂੰ ਉਹਦੇ ਅਲਟਰਨੇਟ ਜਿਸ ਤਰ੍ਹਾਂ ਮਾਰਕੀਟ ਦੇ ਬਾਰੇ ਵਿੱਚ ਅਸੀਂ ਸਾਨੂੰ ਇਹ ਸਟਾਲ ਦਿੱਤਾ ਹੋਇਆ ਲੋਕਾਂ ਨੂੰ ਅਵੇਅਰਨੈਸ ਤੌਰ 'ਤੇ, ਤੇ ਬਾਕੀ ਉਹਨਾਂ ਕੋਲੋਂ ਜਿੰਨੇ ਕੁ ਐਫਰਟ ਹੁੰਦੇ ਉਹ ਵੀ ਕਰ ਰਹੇ ਨੇ।
ਹਾਂ। ਮੈਂ ਤੁਹਾਡੇ ਹੱਥ 'ਚ ਕੁਝ ਫੜਿਆ ਹੋਇਆ ਹੈਗਾ, ਤੁਸੀਂ ਕਹਿੰਦੇ ਹੋ ਇਹ ਵੀ ਸ਼ਹਿਦ ਆ, ਪਰ ਮੈਨੂੰ ਐਂ ਲੱਗਦਾ ਜਿਵੇਂ ਜੰਮਿਆ ਹੋਇਆ ਘਿਓ ਆ।
ਬਿਲਕੁਲ ਜੀ, ਇਹ ਲੱਗਦਾ ਤੇ ਵੇਖਣ ਨੂੰ ਘਿਓ ਵਾਂਗੂ ਹੀ ਆ। ਜਿਹੜਾ ਵੀ ਕੋਈ ਆਮ ਵਿਅਕਤੀ ਆਣ ਕੇ ਕਹਿੰਦਾ ਜਾਂ ਟੇਸਟ ਕਰਾਉਣ ਲੱਗਦੇ ਆਪਾਂ, ਜੇ ਸਟਾਲ 'ਤੇ ਟੇਸਟ ਵੀ ਕਰਾ ਰਹੇ, ਕਹਿੰਦੇ ਘਿਓ ਆ, ਪਹਿਲਾ ਸਵਾਲ ਉਹਨਾਂ ਦਾ ਇਹੀ ਹੁੰਦਾ ਘਿਓ ਆ। ਜਦ ਉਹਨਾਂ ਨੂੰ ਬਾਅਦ 'ਚ ਅਸੀਂ ਦੱਸਦਾ ਵੀ ਸ਼ਹਿਦ ਆ, ਫਿਰ ਉਹ 'ਤੇ ਸਵਾਲ ਹੁੰਦਾ ਵੀ ਸ਼ਹਿਦ ਕਿਉਂ, ਇਹ ਕਿੱਦਾਂ ਸ਼ਹਿਦ ਆ, ਫਿਰ ਉਹਨਾਂ ਨੂੰ ਦੱਸਿਆ ਜਾਂਦਾ ਵੀ ਮਸਟਰਡ ਹਨੀ ਆ, ਜਿਹਦੇ ਵਿੱਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਆ, ਜੰਮਣਾ ਜ਼ਰੂਰੀ ਆ। ਜਿਹੜੀ ਇੱਕ ਇਹੀ ਪਿਰਤ ਪਈ ਹੋਈ ਆ ਵੀ ਆਪਾਂ ਆਮ ਹੀ ਸਧਾਰਨ ਜੇ ਆਪਾਂ ਕਹਿੰਦੇ ਆ ਜਿਹੜਾ ਕੋਈ ਜੰਮਿਆ ਹੋਇਆ ਸ਼ਹਿਦ ਆ, ਯਾਰ ਇਹ ਤਾਂ ਖੰਡ ਆ ਨਿਰੀ। ਉਹ ਪਿਰਤ ਨੂੰ ਤੋੜਨ ਲਈ ਅਸੀਂ ਇੱਕ ਸ਼ੁਰੂਆਤ ਕੀਤੀ ਸੀ ਅੱਜ ਤੋਂ 2-3 ਸਾਲ ਪਹਿਲਾਂ, ਉਹਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਸਾਨੂੰ ਇਸ ਮੇਲਿਆਂ 'ਤੇ, ਕਿਉਂਕਿ ਅਸੀਂ 3-4 ਮੇਲੇ ਕਵਰ ਕਰ ਚੁੱਕੇ ਹਾਂ, ਹਾਂ ਤੇ ਬਾਕੀ ਸਾਰੇ ਮੇਲੇ ਵੀ ਕਵਰ ਕਰਾਂਗੇ। ਜਿਹੜਾ ਬੰਦਾ ਇਹਨੂੰ ਪਹਿਲਾਂ ਕਸਟਮਰ ਪਹਿਲਾਂ ਲੈ ਕੇ ਗਿਆ ਸੀ, ਪਾਈਆ ਲੈ ਕੇ ਅੱਧਾ ਕਿਲੋ, ਇਸ ਵੇਲੇ ਕਿਲੋ ਹੀ ਮੰਗ ਰਿਹਾ ਜੰਮੇ ਹੋਏ ਸ਼ਹਿਦ ਨੂੰ।
PAU ਦੇ ਖੇਤਰੀ ਮੇਲੇ ਲੱਗੇ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਬਠਿੰਡੇ ਵੀ ਲੱਗਿਆ, ਤੁਹਾਡੇ ਮਾਝੇ ਵੱਲ ਵੀ ਲੱਗਿਆ, ਪਰ ਇਹ ਮੇਲਾ ਮੇਨ ਹੁੰਦਾ, ਹਰ ਕਿਸਾਨ ਨੂੰ ਇਹਦੀ ਉਡੀਕ ਹੁੰਦੀ ਆ, ਹਰ ਕਿੱਤੇ ਨਾਲ ਜੁੜੇ ਹੋਏ ਨੂੰ। 2 ਦਿਨ ਦਾ ਮੇਲਾ, ਹੁੰਗਾਰਾ ਕਿਵੇਂ ਰਿਹਾ? ਅਸੀਂ ਦੇਖ ਰਹੇ ਹਾਂ ਕਿ ਪਿਛਲੇ ਮੇਲਿਆਂ ਜਿੰਨਾ ਇਕੱਠ ਨਹੀਂ ਨਜ਼ਰ ਆ ਰਿਹਾ।
ਥੋੜ੍ਹਾ ਮੇਲੇ 'ਚ ਇਕੱਠ ਨਜ਼ਰ ਨਹੀਂ ਆ ਰਿਹਾ, ਪਰ ਜਿਹੜੇ ਸ਼ਹਿਦ ਦੇ ਲਵਰ ਜਿਨ੍ਹਾਂ ਨੂੰ ਖਾਣ ਦਾ ਸ਼ੌਂਕ ਹੈਗਾ, ਉਹ ਸਾਡਾ ਉਹਦੇ ਵਿੱਚ ਕੋਈ ਕਮੀ ਨਹੀਂ ਹੈਗੀ। ਮੈਨੂੰ ਇਹ ਲੱਗਦਾ ਵੀ ਵਧੀਆ ਹੀ ਹੋਊਗਾ ਯਾਰ ਕਿ ਸਾਡੀ ਸੇਲ ਖਰੀਦਦਾਰੀ ਹੋ ਰਹੀ ਹੈ ਸਾਡੀ ਸ਼ਹਿਦ ਦੀ ਤੇ ਖਾਸ ਕਰਕੇ ਆ, ਬਾਕੀ ਦੇਖ ਹੀ ਰਹੇ ਜੇ।
ਖਰੀਦਦਾਰੀ ਹੋਈ ਵਾਧੂ?
ਹਾਂ, ਮੇਲੇ ਦੀ ਥੋੜ੍ਹੀ ਐਰਕੀ ਮੈਨੂੰ ਲੱਗਦਾ ਵੀ ਅਸੀਂ ਕੱਲ੍ਹ ਵੀ ਦੇਖ ਰਹੇ ਸੀ, ਥੋੜ੍ਹਾ ਘੱਟ ਆ ਲੱਗਦਾ, ਪਰ ਸਾਡੀ ਮੈਨੂੰ ਲੱਗਦਾ ਵੀ ਸੇਲ ਵਧੂਗੀ ਅੱਗੇ ਨਾਲੋਂ।
ਕੀ ਲੱਗਦਾ ਵੀ ਮੇਲੇ 'ਚ ਇਸ ਵਾਰ ਇਕੱਠ ਘੱਟ ਕਿਉਂ ਆ?
ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਕਿਸਾਨੀ ਦਾ ਮੁੱਦਾ ਰੌਲਾ ਪਿਆ ਹੋਇਆ, ਤੁਹਾਨੂੰ ਪਤਾ ਜਿੱਦਾਂ ਇੱਕਦਮ ਹੀ ਗੌਰਮੈਂਟਾਂ ਨੇ ਜਿਹੜਾ ਵਿਸ਼ਵਾਸਘਾਤ ਕੀਤਾ ਤੇ ਕਿਸਾਨ ਨੂੰ ਬੁਲਾਇਆ ਕਿਸੇ ਕੰਮ ਸੀ, ਸੱਦਿਆ ਕਿਸੇ ਕੰਮ ਸੀ, ਕਰ ਕੋਈ ਹੋਰ ਦਿੱਤਾ। ਕੁਝ ਕਿਸਾਨ ਸਾਡੇ ਉੱਧਰ ਵੀ ਰੁੱਝੇ ਹੋਏ ਨੇ, ਤੁਹਾਨੂੰ ਪਤਾ ਪਿੰਡ ਪਿੰਡ ਤੇ ਉਹਨਾਂ ਦੀਆਂ ਆਪਣਾ ਚੱਲਣ ਡੀਆਂ ਨੇ ਗਤੀਵਿਧੀਆਂ ਚੱਲ ਰਹੀਆਂ ਨੇ ਉਹਨਾਂ ਦੀਆਂ। ਮੈਨੂੰ ਲੱਗਦਾ ਵੀ ਉਹਦਾ ਵੀ ਕਾਫੀ ਅਸਰ ਆ, ਕਿਉਂਕਿ ਜਿਹੜੇ ਕਿਸਾਨ ਇੱਧਰ ਐਕਟਿਵ ਹੁੰਦੇ ਨੇ ਉਹ ਉੱਧਰ ਵੀ ਐਕਟਿਵ ਹੈਗੇ ਨੇ। ਜਿਹੜੇ ਮਾਹਰ ਹੁੰਦੇ ਨੇ ਉਹ ਵੀ ਇੱਥੇ ਇਸ ਮੇਲੇ 'ਚ ਚਾਅ ਨਾਲ ਆਉਂਦੇ ਨੇ, ਪਰ ਉਹਨਾਂ ਹੁਣ ਉਹ ਉੱਧਰ ਬਿਜੀ ਮੈਨੂੰ ਲੱਗਦਾ ਹੈ, ਮੈਨੂੰ ਤਾਂ ਇਹ ਸੰਭਾਵਨਾ ਲੱਗਦੀ ਹੈ।
ਜੀ, ਇੱਧਰ ਮੇਰੇ ਸਾਥੀ ਨੂੰ ਕਹਾਂਗਾ ਤਸਵੀਰਾਂ ਦਿਖਾ ਦੇਗੇ। ਇਹ ਜੰਮਿਆ ਹੋਇਆ ਸ਼ਹਿਦ ਆ, ਬਾਈ ਜੀ ਹੋਣੀ ਟੇਸਟ ਕਰਵਾ ਕੇ ਦਿਖਾ ਰਹੇ ਆ ਤੇ ਭੈਣ ਜੀ ਹੋਣੀ ਆਏ ਆ, ਜੰਮੇ ਹੋਏ ਸ਼ਹਿਦ ਦਾ ਟੇਸਟ ਦਿਖਾ ਰਹੇ ਆ ਲੋਕਾਂ ਨੂੰ ਵੀ। ਇੱਕ ਜਿਹੜੀ ਧਾਰਨਾ ਬਣੀ ਹੋਈ ਆ ਨਾ ਵੀ ਜੰਮਿਆ ਸ਼ਹਿਦ ਉਹਦੇ ਵਿੱਚ ਖੰਡ ਪਾਈ ਹੁੰਦੀ ਆ ਜਾਂ ਉਹ ਨਕਲੀ ਸ਼ਹਿਦ ਹੁੰਦਾਗਾ, ਤਾਂ ਕਿਤੇ ਨਾ ਕਿਤੇ ਕਿਵੇਂ ਰਿਹਾ ਇਹਦਾ ਤਜਰਬਾ?
ਫਿਰ ਇੱਧਰ ਦੱਸਿਓ ਜੀ ਮਾੜਾ ਜਿਹਾ, ਇਹਨਾਂ ਕੋਲ ਲਿਓ ਰੱਖੋ।
ਬਹੁਤ ਵਧੀਆ।
ਇੱਕ ਲੋਕਾਂ 'ਚ ਧਾਰਨਾ ਵੀ ਜਿਹੜਾ ਜੰਮਿਆ ਹੋਇਆ ਸ਼ਹਿਦ ਉਹ ਖੰਡ ਹੁੰਦੀ ਆ ਜਾਂ ਨਕਲੀ ਹੁੰਦਾ।
ਉਹ ਮਿਲਾਵਟ ਦੇ ਤੌਰ ਤੇ ਆ, ਪਰ ਇਹ ਬਿਲਕੁਲ ਓਰੀਜਨਲ ਆ। ਮੈਂ ਦੂਸਰੀ ਵਾਰ ਲੈਣ ਲੱਗੀ ਅੱਜ।
ਜੀ ਜੀ, ਤਾਂ ਇਹ ਉਹ ਲੋਕ ਨੇ ਜੋ ਸ਼ਹਿਦ ਦਾ ਸੇਵਨ ਕਰਦੇ ਨੇ, ਆਪਦੀ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਖਾਂਦੇ ਨੇ, ਸ਼ਹਿਦ ਨਾਲ ਜੁੜੇ ਹੋਏ ਨੇ।
thank you ਜੀ।
ਸੋ ਤਸਵੀਰਾਂ ਨੇ ਇਹ PAU ਦੇ ਵਿੱਚ ਲੱਗੇ ਹੋਏ ਕਿਸਾਨ ਮੇਲੇ ਦੀਆਂ। ਜੁੜੇ ਰਹੋ, ਹੋਰ ਬਾਕੀ ਵੱਖ-ਵੱਖ ਖਿੱਤਿਆਂ ਨਾਲ ਜੁੜੇ ਹੋਏ ਕਿਸਾਨਾਂ ਨਾਲ ਵੀ ਗੱਲਬਾਤ ਕਰਾਂਗੇ। ਘਰ ਦੀ ਸਿਹਤ ਸਾਡੀ ਰਸੋਈ ਤੋਂ ਸ਼ੁਰੂ ਹੁੰਦੀ ਆ ਤੇ ਰਸੋਈ ਨੂੰ ਚਲਾਉਣ ਲਈ ਸਾਡੀਆਂ ਸੁਆਣੀਆਂ, ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ, ਉਹਨਾਂ ਦਾ ਵੱਡਾ ਯੋਗਦਾਨ ਹੁੰਦਾ ਹੈ। ਰਸੋਈ ਦੇ ਵਿੱਚ ਕਿਹੜੀ ਚੀਜ਼ ਸ਼ੁੱਧ ਹੈ, ਕਿਹੜੀ ਅਸ਼ੁੱਧ ਹੈ, ਇਹ ਵੇਖਣਾ ਹੁੰਦਾ। ਕੁਝ ਬੀਬੀਆਂ ਆਈਆਂ ਹੋਈਆਂ ਨੇ ਮੇਲੇ ਦੇ ਵਿੱਚ, ਸਮਾਨ ਖਰੀਦਿਆ ਇਹਨਾਂ ਨੇ, ਕੁਦਰਤੀ ਜਿਹੜੇ ਸਾਡੇ ਆਰਗੈਨਿਕ ਫੂਡਸ ਨੇ, ਸ਼ਹਿਦ ਹੋ ਗਿਆ ਜਾਂ ਮਸਾਲੇ ਹੋ ਗਏ, ਹਲਦੀ ਹੋ ਗਈ, ਅਚਾਰ ਹੋ ਗਿਆ, ਇਹਦੀ ਖਰੀਦਦਾਰੀ ਕਰ ਰਹੇ ਨੇ। ਮੈਡਮ, ਕਿੱਥੋਂ ਆਏ ਹੋ?
ਅਸੀਂ ਜੀ ਲੁਧਿਆਣੇ ਤੋਂ, ਲੁਧਿਆਣੇ ਤੋਂ ਵਿਕਾਸ ਨਗਰ ਤੋਂ।
ਜੀ, ਜਦੋਂ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀਗੇ, ਤੁਸੀਂ ਕਹਿ ਰਹੇ ਸੀਗੇ ਅਸੀਂ ਆਰਗੈਨਿਕ ਫੂਡਸ ਦੇ ਬਹੁਤ ਅਸੀਂ ਫੈਨ ਆ, ਸਾਨੂੰ ਚੰਗੇ ਲੱਗਦੇ, ਅਸੀਂ ਖਰੀਦਦਾਰੀ ਕਰਦੇ ਹਾਂ।
ਹਾਂਜੀ।
ਆਰਗੈਨਿਕ ਫੂਡ ਹੀ ਕਿਉਂ?
ਕਿਉਂਕਿ ਜਿਹੜੇ ਅੱਜ ਕੱਲ੍ਹ ਜ਼ਿਆਦਾ ਅਨਹੈਲਦੀ ਫੂਡ ਹੈ, ਉਹ ਜ਼ਿਆਦਾ ਪ੍ਰੋਬਲਮਸ ਕ੍ਰੀਏਟ ਕਰਦੇ, ਹੈਲਥ ਇਸ਼ੂ ਬਹੁਤ ਹੁੰਦੇ ਆ। ਇਸ ਕਰਕੇ ਔਰਗੈਨਿਕ ਜਦੋਂ ਆਪਾਂ ਕਰਦੇ ਹਾਂ, ਆਪਾਂ ਨੂੰ ਐਟਲੀਸਟ ਇਹ ਤਾਂ ਪਤਾ ਚੱਲਦਾ ਨਾ ਕਿ ਅਸੀਂ ਵਧੀਆ ਖਾ ਰਹੇ ਹਾਂ ਅਤੇ ਡਾਇਜੈਸਟ ਕਰਨ 'ਚ ਵੀ ਈਜ਼ੀ ਹੁੰਦਾ ਸਭ ਕੁਛ।
ਹੂੰ ਹੂੰ
ਅਤੇ ਬਾਕੀ ਅਨਹੈਲਦੀ ਖਾਣ ਨਾਲੋਂ ਤਾਂ ਬੈਸਟ ਹੈ ਕਿ ਔਰਗੈਨਿਕ ਹੀ ਖਾਧਾ ਜਾਵੇ, ਜਿਹੜਾ ਸੋਧਿਆ ਵਾ ਹੋਵੇ ਖਾਣਾ।
ਹੂੰ ਕੀ ਕੀ ਖਰੀਦਦਾਰੀ ਕੀਤੀ ਆ? ਲਿਫਾਫੇ ਬੜੇ ਚੱਕੇ ਆ ਤੁਸੀਂ।
<laughs> ਜੀ, ਅਸੀਂ ਖਰੀਦੇ ਸ਼ੱਕਰ ਅਤੇ ਸਿਰਕੇ ਵਾਲਾ ਮਿਰਚ ਦਾ ਅਚਾਰ ਅਤੇ ਮਿਲਟ ਵਗੈਰਾ ਅਤੇ ਬਾਕੀ ਹੋਰ ਜਿਹੜੀਆਂ ਕਿ ਇਹਨਾਂ ਦੇ ਜਿਹੜਾ ਗੁੜ ਵਗੈਰਾ, ਇਹ ਸਾਰਾ ਕੁਛ ਲਿਆ ਗਾ।
ਹਾਂ, ਹੂੰ ਸ਼ਹਿਦ ਦੀ ਦੁਕਾਨ ਤੇ ਖੜੇ ਹੋ, ਸਟਾਲ ਤੇ ਖੜੇ ਹੋ, ਸ਼ਹਿਦ ਨਹੀਂ ਖਰੀਦਿਆ?
ਸ਼ਹਿਦ, ਹਾਂਜੀ, ਸ਼ਹਿਦ ਖਰੀਦਿਆ, ਸ਼ਹਿਦ ਖਰੀਦਿਆ ਗਾ, ਸ਼ਹਿਦ ਖਰੀਦਿਆ, ਸਭ ਕੁਛ ਖਰੀਦਿਆ।
ਅੱਛਾ, ਅੱਗੇ ਘਰ ਦੀਆਂ ਲੇਡੀਜ਼ ਨੇ ਹੀ ਅੱਗੇ ਪਿਰਤ ਤੋਰਨੀ ਹੁੰਦੀ ਆ ਬੱਚਿਆਂ ਤੱਕ, ਬੱਚਿਆਂ ਤੋਂ ਉਸ ਤੋਂ ਉਹਨਾਂ ਦੇ ਬੱਚਿਆਂ ਤੱਕ ਵੀ ਆਪਾਂ ਸ਼ੁੱਧ ਕੀ ਖਾਣਾ, ਸਾਡੀ ਰਸੋਈ 'ਚ ਕੀ ਹੋਣਾ ਚਾਹੀਦਾ। ਜਿਵੇਂ ਹੁਣ ਆਪਾਂ ਵੇਖ ਰਹੇ ਹਾਂ ਨਵੀਂ ਪੀੜ੍ਹੀ, ਛੋਟੇ ਬੱਚੇ ਫਾਸਟ ਫੂਡਸ ਤੇ, ਜੰਕ ਫੂਡਸ ਤੇ, ਜਗ੍ਹਾ ਜਗ੍ਹਾ ਤੇ ਜੰਕ ਫੂਡਸ ਦੀਆਂ ਸਟਾਲਸ ਨੇ।
ਬੱਚਿਆਂ ਨੂੰ ਕਿਵੇਂ ਮੋਟੀਵੇਟ ਕਰਦੇ ਹੋ ਇਹਨਾਂ ਚੀਜ਼ਾਂ ਨੂੰ ਲੈ ਕੇ?
ਦੇਖੋ, ਪਹਿਲਾਂ ਤਾਂ ਬੱਚਿਆਂ ਨੂੰ ਮੋਟੀਵੇਟ ਆਪਾਂ ਨੂੰ ਇਸ ਤਰ੍ਹਾਂ ਕਰਨਾ ਪਏਗਾ ਕਿ ਪਹਿਲਾਂ ਉਹਦਾ ਟੇਸਟ ਡਿਵੈਲਪ ਕਰਨਾ ਪਏਗਾ, ਕਿਉਂਕਿ ਅੱਜ ਕੱਲ੍ਹ ਜਦੋਂ ਬਾਹਰ ਬੱਚੇ ਬਾਹਰਲਾ ਫੂਡ ਲਾਈਕ ਕਰਦੇ ਆ, ਘਰੇ ਉਹਨਾਂ ਨੂੰ ਹੈਲਦੀ ਚੀਜ਼ਾਂ ਨਹੀਂ ਪਸੰਦ ਆਉਂਦੀਆਂ। ਪਹਿਲਾਂ ਤਾਂ ਖੁਦ ਨੂੰ ਆਪਣੇ ਤੋਂ ਆਪ ਤੋਂ ਸਟਾਰਟਿੰਗ ਕਰਨੀ ਪੈਣੀ ਆ। ਜੇ ਆਪਾਂ ਘਰੇ ਉਹ ਚੀਜ਼ ਕਿਚਨ 'ਚ ਰੱਖਾਂਗੇ ਤਾਂ ਆਟੋਮੈਟਿਕਲੀ ਬੱਚੇ ਉਹ ਚੀਜ਼ ਐਕਸੈਪਟ ਕਰਨਗੇ। ਤੇ ਇਸੇ ਲਈ ਅਸੀਂ ਇਹ ਬਾਏ ਕੀਤੀਆਂ ਕਿ ਅਸੀਂ ਜਿਵੇਂ ਹੁਣ ਸੇਵੀਆਂ ਲੈ ਗਏ, ਉਹ ਅਸੀਂ ਮਿਲਟ ਵਾਲੀਆਂ ਲੈ ਗਏ, ਔਰਗੈਨਿਕ ਲੈ ਗਏ, ਉਹ ਘਰੇ ਬਣਾਵਾਂਗੇ, ਉਹ ਪਤਾ ਚੱਲੇਗਾ ਟੇਸਟ ਕਿਵੇਂ ਆ। ਬਾਕੀ ਸ਼ੱਕਰ ਐਡ ਕਰਾਂਗੇ, ਚੀਨੀ ਨੂੰ ਅਵੋਇਡ ਕਰਾਂਗੇ ਤੇ ਆਪਣੇ ਆਪ ਹੀ ਟੇਸਟ ਡਿਵੈਲਪ ਹੋਏਗਾ ਉਹਨਾਂ ਦਾ। ਤੇ ਬਾਕੀ ਤੇ ਹੁਣ ਜਿਹੜਾ ਸਾਨੂੰ ਪਤਾ ਲੱਗਿਆ, ਕਿਉਂਕਿ ਕੱਲ ਮੇਲਾ ਲੱਗਿਆ ਸੀ, ਸਾਨੂੰ ਅੱਜ ਪਤਾ ਲੱਗਿਆ ਵੀ ਅੱਜ ਲਾਸਟ ਡੇ ਆ। ਤੇ ਪਰ ਅੱਜ ਅਸੀਂ ਜ਼ਿਆਦਾ ਸਮਾਨ ਪਿਕ ਕਰ ਲਿਆ, ਕਿਉਂਕਿ ਸਾਨੂੰ ਆਏ ਸੀਗਾ ਹੁਣ ਅਸੀਂ ਇਹਨਾਂ ਦੇ ਨੰਬਰ ਲੈ ਲਏ, ਜੇ ਸਾਨੂੰ ਕੰਟੀਨਿਊ ਅਸੀਂ ਕਰਨਾ ਹੋਇਆ ਇਹਨਾਂ ਦੇ ਨਾਲ ਕੰਟੈਕਟ ਕਰਦੇ ਰਵਾਂਗੇ ਤੇ ਅਸੀਂ ਚੀਜ਼ਾਂ ਲੈਂਦੇ ਰਵਾਂਗੇ ਬਾਅਦ 'ਚ।
ਸੋ ਮੇਲੇ 'ਚ ਘੁੰਮਦਿਆਂ ਘੁਮਾਉਂਦਿਆਂ ਵੱਖ-ਵੱਖ ਕਿਸਾਨਾਂ ਤੇ ਵੱਖ-ਵੱਖ ਮੇਲਿਆਂ ਦੇ ਰਾਹੀਂ ਹੁੰਦੇ ਹੋਏ ਅਸੀਂ ਉਹਨਾਂ ਕਿਸਾਨਾਂ ਕੋਲ ਪਹੁੰਚੇ ਹਾਂ ਜੋ ਵੱਖ-ਵੱਖ ਸਹਾਇਕ ਕਿੱਤਿਆਂ ਨਾਲ ਜੁੜੇ ਹੋਏ ਨੇ। ਜਗਤਾਰ ਅਣਜਾਣ ਜੀ ਬੀ ਕੀਪਰ ਨੇ, ਜਨਰਲ ਸੈਕਟਰੀ ਵੀ ਨੇ ਬੀ ਕੀਪਿੰਗ ਐਸੋਸੀਏਸ਼ਨ ਦੇ ਤੇ ਬਹੁਤ ਸਮੇਂ-ਸਮੇਂ ਤੇ ਅਵੇਅਰ ਕਰਦੇ ਰਹਿੰਦੇ ਨੇ ਖੇਤੀ ਨੂੰ ਲੈ ਕੇ। ਜਗਤਾਰ ਜੀ, ਮੇਲਾ ਕਿਵੇਂ ਰਿਹਾ?
ਆਲ ਓਵਰ ਠੀਕ ਹੈ ਮੇਲਾ। ਮੇਲਾ ਮਤਲਬ ਮੇਲਾ ਤਾਂ ਕਿਸਾਨਾਂ ਦੇ ਮੇਲ ਲਈ ਹੁੰਦਾ ਤੇ ਕਿਸਾਨ ਆ ਰਹੇ ਆ, ਮੇਲਾ ਵਧੀਆ, ਆਲ ਓਵਰ ਮੇਲਾ ਵਧੀਆ। ਮਤਲਬ ਕੱਲ ਪਹਿਲੇ ਦਿਨ ਜਦੋਂ ਅਸੀਂ ਮੇਲਾ ਵੇਖ ਰਹੇ ਸੀ ਤਾਂ ਸਾਨੂੰ ਇਹ ਲੱਗਦਾ ਸੀ ਵੀ ਪਿਛਲੇ ਸਾਲਾਂ ਦੇ ਮੁਕਾਬਲੇ ਐਤਕੀ ਰਸ਼ ਘਟਿਆ। ਉਹਦੇ ਰੀਜ਼ਨ ਇੱਕ ਨਹੀਂ, ਬਹੁਤ ਸਾਰੇ ਹੋ ਸਕਦੇ ਆ, ਠੀਕ ਹੈ ਨਾ। ਇੱਕ ਤਾਂ ਇਹ ਹੈਗਾ ਵੀ ਮਤਲਬ ਇੱਕ ਕਾਰਨ ਤਾਂ ਇਹ ਵੀ ਪਹਿਲਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮੇਲੇ ਹੋ ਗਏ ਤੇ ਮਗਰੋਂ ਜਿਹੜਾ ਹੈਗਾ ਸਟੇਟ ਲੈਵਲ ਦਾ ਮੇਲਾ ਹੋਇਆ, ਇਹ ਵੀ ਕਾਰਨ ਹੈ, ਕਿਉਂਕਿ ਬਹੁਤੇ ਫਾਰਮਰ ਜਿਹੜੇ ਜ਼ਿਲ੍ਹਿਆਂ ਦੇ ਮੇਲਿਆਂ 'ਚ ਮਤਲਬ ਪਹੁੰਚ ਜਾਂਦੇ ਆ, ਉਹ ਵੀ ਕਾਰਨ ਹੋ ਸਕਦਾ। ਦੂਜਾ ਕਿਸਾਨੀ ਸੰਘਰਸ਼ ਦਾ ਜਿਹੜਾ ਹੈਗਾ ਚੱਲੀ ਜਾਂਦਾ ਕੰਮ, ਉਹ ਵੀ ਇੱਕ ਕਾਰਨ ਹੋ ਸਕਦਾ। ਤਾਂ ਮਤਲਬ ਬਹੁਤ ਸਾਰੇ ਕਾਰਨ ਹੈਗੇ ਆ, ਪਰ ਆਲ ਓਵਰ ਜਿਹੜਾ ਜਿਨ੍ਹਾਂ ਨੇ ਮੇਲੇ 'ਚ ਆਉਣਾ ਹੁੰਦਾ, ਉਹਨਾਂ ਨੇ ਪਹਿਲਾਂ ਹੀ ਬਣਾਇਆ ਹੁੰਦਾ ਮਨ, ਉਹ ਆ ਰਹੇ ਨੇ। ਕੱਲ ਨਾਲੋਂ ਦੂਜਾ ਦਿਨ ਬਹੁਤ ਬਿਹਤਰ ਹੈ।
ਇੱਕ ਸਟਾਲ ਲਾਉਣ ਵਾਲੇ ਜਿਹੜੇ ਹੁੰਦੇ ਨੇ ਕਿਸਾਨ, ਤੁਸੀਂ ਇੱਕ ਹੁਣ ਦੁਕਾਨ ਦਾ ਲਾਈ ਹੈ ਇੱਥੇ, ਖਰੀਦਦਾਰੀ ਦੇ ਪੱਖ ਤੋਂ ਕਿਵੇਂ ਰਿਹਾ? ਲੋਕ ਇਹਨਾਂ ਚੀਜ਼ਾਂ ਨੂੰ, ਸ਼ਹਿਦ ਨੂੰ, ਵੀ ਪੋਲਨ ਨੂੰ ਜਾਂ ਮਸਾਲੇ, ਹਲਦੀ ਵਗੈਰਾ ਨੂੰ ਕਿੰਨਾ ਕੁ ਹੁੰਗਾਰਾ ਦੇ ਰਹੇ ਆ?
ਮੈਂ ਸਮਝਦਾ ਵੀ ਜਿਹੜੇ ਜਿਵੇਂ ਹੁਣ ਪਹਿਲਾ ਦਿਨ ਆਪਾਂ ਦੇਖਿਆ ਸੀ ਤਾਂ ਪਹਿਲੇ ਦਿਨ ਲੱਗਦਾ ਸੀ ਕਿ ਵੀ ਓਨੀ ਖਰੀਦਦਾਰੀ ਨਹੀਂ ਨਿਕਲਣੀ ਹੈਗੀ, ਪਰ ਫਿਰ ਵੀ ਆਲ ਓਵਰ ਮੈਂ ਜਿੰਨੀਆਂ ਕਿ ਸਟਾਲਾਂ ਤੇ ਜਾਂ ਜਿੰਨੇ ਫਾਰਮਰਜ਼ ਨਾਲ ਸਵੇਰੇ ਤਾਲਮੇਲ ਕੀਤਾ, ਮਿਲੇ ਆ, ਤਾਂ ਉਹਦੇ ਤੋਂ ਇਹ ਲੱਗਦਾ ਕਿ ਲੋਕ ਸੈਟੀਸਫਾਈ ਨੇ। ਲੋਕ ਕਹਿੰਦੇ ਨਹੀਂ ਠੀਕ ਹੈ, ਬਹੁਤ ਵਧੀਆ। ਸਾਡੀ ਵੀ ਕੱਲ ਸੇਲ ਸਾਨੂੰ ਇਹ ਲੱਗਦਾ ਸੀ ਡਾਊਨ ਜਾਊਗੀ, ਪਰ ਆਲ ਓਵਰ ਸ਼ਾਮ ਤੱਕ ਪੈਂਦੇ ਪੈਂਦੇ ਹੀ ਪਤਾ ਲੱਗੂ ਕਿ ਲੋਕ, ਕਿਉਂਕਿ ਬਹੁਤੇ ਲੋਕ ਦੂਜੇ ਦਿਨ ਹੀ ਜ਼ਿਆਦਾ ਖਰੀਦਦਾਰੀ ਕਰਦੇ ਆ।
ਸੋ ਪਹਿਲੇ ਦਿਨ ਨਾਲੋਂ ਅੱਜ ਦੂਸਰਾ ਦਿਨ ਆ, ਅਖੀਰਲਾ ਦਿਨ ਆ, ਖਰੀਦਦਾਰੀ ਪੱਖ ਤੋਂ ਵੀ ਵਧੀਆ ਰਹਿ ਰਿਹਾ। ਹਾਲਾਂਕਿ ਪਹਿਲਾ ਦਿਨ ਥੋੜਾ ਠੰਡਾ ਸੀ, ਠੰਡੇ ਰਹਿਣ ਦੇ ਜਗਤਾਰ ਜੀ ਨੇ ਦੱਸਿਆ ਬਹੁਤ ਸਾਰੇ ਕਾਰਨ ਸਰ, ਪਰ ਅੱਜ ਹੁਣ ਅਖੀਰਲੇ ਕੁਝ ਘੰਟੇ ਰਹਿ ਗਏ ਨੇ ਤੇ ਅਖੀਰਲੇ ਘੰਟਿਆਂ ਦੇ ਵਿੱਚ ਮੇਲਾ ਪੂਰੀ ਆਪਣੀ ਸਿਖਰ ਤੇ ਜਾ ਰਿਹਾ। ਸਿਖਰ ਤੇ ਇਸ ਕਰਕੇ ਵੀ ਕਿ ਅਗਲੇ ਨੂੰ ਇਹ ਹੁੰਦਾ ਵੀ ਚਲੋ ਆਪਾਂ ਜਲਦੀ ਜਲਦੀ ਜਾ ਕੇ, ਲੋਕਲ ਲੋਕ ਜ਼ਿਆਦਾ ਆ ਰਹੇ ਨੇ, ਬਾਹਰਲੀਆਂ ਸਟੇਟਾਂ ਦੇ, ਬਾਹਰਲੇ ਜ਼ਿਲ੍ਹਿਆਂ ਦੇ ਵਿੱਚੋਂ ਵੀ ਆ ਰਹੇ ਨੇ ਤੇ ਖਰੀਦਦਾਰੀ ਬਹੁਤ ਸੋਹਣੀ ਹੋ ਰਹੀ ਆ। ਹਾਲਾਂਕਿ ਇੱਕ ਜਿਹੜਾ ਕਿਸਾਨੀ ਮੋਰਚਿਆਂ ਨੂੰ ਖੰਡਿਆਉਣ ਵਾਲਾ ਜਿਹੜਾ ਪੱਖ ਆ ਸਰਕਾਰ ਦਾ, ਉਹ ਵੀ ਕਿਤੇ ਨਾ ਕਿਤੇ ਕਾਰਨ ਬਣਿਆ ਵੀ ਕਿਸਾਨ ਘੱਟ ਆਏ ਆ, ਪਰ ਫਿਰ ਵੀ ਕੁੱਲ ਮਿਲਾ ਕੇ ਮੇਲਾ ਬਹੁਤ ਵਧੀਆ ਰਿਹਾ। ਜੁੜੇ ਰਹੋ। ਕੈਮਰਾਮੈਨ ਕੁਲਜੀਤ ਨਾਲ PAU Ludhiana ਤੋਂ ਮੈਂ ਹਰਜਿੰਦਰ ਸਿੰਘ।